ਇਹ ਜਿਹੜਾ ਪਿੰਡ ਨਰੰਗਵਾਲ ਹੈਗਾ ਜੀ ਇੱਥੇ ਸਾਨੂੰ ਕੰਪਲੇਂਟ ਆਈ ਸੀਗੀ ਤੇ ਇੱਕ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ ਅੱਜ ਦਿਨ ਦੇ ਵਿੱਚ ਜਿਹਦੇ ਵਿੱਚੋਂ ਸਾਨੂੰ ਚਿੱਟਾ ਬਰਾਮਦ ਹੋਇਆ ਹੈ تنویر ਨਾਮ ਦਾ ਲੜਕਾ ਇਸੇ ਪਿੰਡ ਦਾ ਤੇ ਉਹਦੀ ਪੁੱਛਗੀ ਚਾਇਆ ਕਿ ਦੋ ਨਸ਼ਾ ਤਸਕਰ ਜਿਸ ਨੂੰ ਲੈ ਕੇ ਆਂਦਾ ਨਸ਼ਾ ਉਹ ਇਹ ਬੰਦੇ ਹੈਗੇ ਨੇ ਦੋ ਹਸਬੰਡ ਵਾਈਫ ਹੈ ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਦੋਨੋਂ ਤੇ ਤੇ ਇਹਨਾਂ ਤੇ ਅਸੀਂ ਅੱਜ ਕਾਰਵਾਈ ਕੀਤੀ ਹੈ ਆਲਰੇਡੀ ਇਹਨਾਂ ਦਾ ਜਿਹੜਾ ਅੰਡਰਸ ਗਰੂਪ ਨਹੀਂ ਸੀਗਾ ਬਿਕੋਜ਼ ਪਹਿਲਾਂ ਤੋਂ ਪਰਚੇ ਦਰਜ ਹੈਗੇ ਨੇ ਸੋ ਜਿਹੜੀ ਸਾਰੀ ਇਹਨਾਂ ਦੀ ਪ੍ਰਾਪਰਟੀ ਜਿਹੜੀ ਇਹ ਬਣਾਈ ਗਈ ਹੈ ਸਰਪੰਚ ਸਾਭੀ ਸਾਰੀ ਪੰਚਾਇਤ ਨੇ ਆਇਡੈਂਟੀਫਾਈ ਕੀਤੀ ਗਈ ਇਹ ਇਹਨਾਂ ਦੀ ਕੋਈ ਕਾਮਨ ਲੈਂਡ ਹੈ ਉਹਦੇ ਤੇ ਜਿਹੜੀ ਸਾਰੀ ਕਨਸਰਨ ਡਿਪਾਰਟਮੈਂਟ ਦੀ ਸਿਵਲ ਅਥਾਰਟिटीज ਦੀ ਉਹਨਾਂ ਦਾ ਹੀ ਸਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਜਿਹੜਾ ਹੈਗੇ ਅਸੀਂ ਐਕਸ਼ਨ ਲਿਆ ਹੈ ਤੋਂ ਮੈਂ ਦੱਸਣਾ ਚਾਹਨਾ ਕਿ ਬੜੀ ਸਖਤੀ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਉਹਦੀ ਜਾਂ ਕੋਈ ਵੀ ਡਰੱਗਸ ਦਾ ਕੰਮ ਕਰਦਾ ਹੈ ਤੇ ਉਹਦੇ ਨਾਲ ਅਸੀਂ ਬਿਲਕੁਲ ਸਖਤੀ ਨਾਲ ਨਿਚੇਠਾਂਗੇ ਮਾਨਯੋਗ ਸੀਐਮ ਸਾਹਿਬ ਸਾਡੇ ਡੀਜੀਪੀ ਸਾਹਿਬ ਸਾਰਿਆਂ ਦੇ ਇਹ ਬੜੇ ਸਟ੍ਰਿਕਟ ਆਰਡਰਸ ਹੈ ਸੋ ਅਸੀਂ ਉਹਨਾਂ ਨੂੰ ਕਿੰਨੇ ਪਰਚੇ ਕਰਨ ਦਾ ਸੀ

रिकवरी हमारे पास अराउंड हमारी रिकवरी स्मॉल क्वांटिटी है तो बट उसमें ये है कि इनके पास पहले भी क्योंकि परचे दर्ज थे और ये इनका जो है इल्लीगल ये जो कंसर्नड हमारे को पंचायत डिपार्टमेंट की तरफ से आया था तो उसकी बेसिस पे कार्यवाही हां उदय है कि लोगों को यही सुने है है कि ये चिट्टी रिकवरी है कि लोगों को यही सुने है कि जड़े ये जे काम करते हैगे ने इल्लीगल नशे दा वो सुधर जान वो एक वार्निंग हैगी है ते ये इनु वार्निंग दी तरह ਮਨ ਕੀ ਬਿਲਕੁਲ ਇਹ ਨਸ਼ਾ ਦਾ ਜਿਹੜਾ ਕਾਰੋਬਾਰ ਹੈ ਉਹਨੂੰ ਛੱਡ ਦੇਣ ਤੇ ਸਾਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਨੂੰ ਸਟ੍ਰਿਕਟ ਦੇਾਇਤਾ ਨਹੀਂ ਪੰਜਾਬ ਪੁਲਿਸ ਬਿਲਕੁਲ ਵਾਰ ਫੁੱਟਿੰਗ ਤੇ ਉਹਨੂੰ ਲੜ ਰਹੀ ਹੈ ਤੇ ਅਸੀਂ ਇਹਨੂੰ ਖਤਮ ਕਰਨ ਲਈ ਵਚਨਬੱਧ ਰਹੇ ਹਾਂ ਸਰਕਾਰ ਕੀ ਕਹਿਣਾ ਚਾਹੁੰਗੇ ਜਿਹੜੀ ਰਿਕਵਰੀ ਜਿਹੜੀ ਅੱਜ ਇੱਕ ਮਿੰਟ ਅੱਜ ਜਿਹੜੀ ਕਾਰਵਾਈ ਕੀਤੀ ਜਾ ਰਹੀ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਮੈਂ ਆਪਣਾ ਨਾਮ ਉਹ ਮੇਰਾ ਨਾਮ ਮਨਜਿੰਦਰ ਸਿੰਘ ਆ ਮੈਂ ਪਿੰਡ ਨਾਰਕਵਾਲ ਦਾ ਸਰਪੰਚ ਆ ਜੋ ਪਿਛਲੇ ਦਿਨੀ ਇੱਕ ਮੀਡੀਆ ਨੇ ਬਹੁਤ ਸਾਡਾ ਸਾਥ ਦਿੱਤਾ ਵੀਡੀਓ ਵਾਇਰਲ ਹੋਈ ਆ ਮੀਡੀਆ ਦੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਆਂ ਸੀ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੈਨੂੰ ਡਾਇਰੈਕਟ ਕਾਲ ਲਾਈ ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਲਾਈ ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ ਇਹ ਮਾਮਲਾ ਕੀ ਆ ਜਦੋਂ ਉਹਨਾਂ ਨੂੰ ਮੈਂ ਧਿਆਨ ਦੇ ਵਿੱਚ ਉਹਨਾਂ ਦੇ ਸਾਰਾ ਇਹ ਮਾਮਲਾ ਲਿਆਂਦਾ ਤਾਂ ਮਾਨ ਸਾਹਿਬ ਨੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੰਕੁਰ ਸਾਹਿਬ ਨੂੰ ਕਾਲ ਕੀਤੀ ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ ਉਹਨਾਂ ਨੇ ਪ੍ਰੋਪਰ ਜੋ ਬ ਬਲਾਂ ਦੀ ਧਮਕੀ ਦਿੱਤੀ ਸੀ ਬਿਲਕੁਲ ਮੈਨੂੰ ਮੁੱਖ ਮੰਤਰੀ ਸਾਹਿਬ ਦਾ ਖੁਦ ਕਾਲ ਆਇਆ ਭਗਵੰਤ ਮਾਨ ਜੀ ਦਾ ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਸਰਪੰਚ ਸਾਹਿਬ ਗੱਲ ਕੀ ਹੈ ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ ਜੋ ਜੋ ਘਟਨਾ ਸਾਡੇ ਨਾਲ ਵਾਪਰੀ ਸੀ ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੱਜ ਵਾਕਈ ਐਕਸ਼ਨ ਤੁਹਾਡੇ ਸਾਹਮਣੇ ਆ ਨਸ਼ਾ ਦੇਖੋ ਜੀ ਇਹ ਪੁਰਾਣੇ ਨਸ਼ਾ ਤਸਕਰ ਨੇ ਕਿਉਂਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਚੱਲਦੇ ਆ ਦੋ ਤੋਂ ਤਿੰਨ ਪਰਚੇ ਮੇਰਾ خیال ਇਹਨਾਂ ਦੇ ਉੱਤੇ ਪਹਿਲਾਂ ਹੈ ਚੁੱਕੇ ਸਰ ਸਰਕਾਰ ਦੇ ਹੁਣ ਇਸਕਾਰ ਬਾਰੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੰਤੁਸ਼ਟ ਤੁਸੀਂ ਬਿਲਕੁਲ ਸੰਤੁਸ਼ਟ ਆ ਜੀ ਮਾਨ ਸਾਹਿਬ ਧੰਨਵਾਦ ਕਰਦੇ ਹਾਂ ਕਿਉਂਕਿ ਇੱਕ ਸਰਪੰਚ ਨੂੰ ਡਾਇਰੈਕਟਲੀ ਮੁੱਖ ਮੰਤਰੀ ਕੋਲ ਲਾ ਰਿਆ ਵਾ ਉਹ ਕਿਉਂਕਿ ਇਸ ਦਾ ਮਤਲਬ ਕਿ ਉਹ ਪ੍ਰੋਪਰ ਵਾਚ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ ਸਰ ਵੀਡੀਓ ਵੀ ਇਕ ਬਾਇਲ ਹੋਈ ਸੀ ਜਿਸ ਤੇ ਆਪ ਵੀ ਪੁੱਛਦੇ ਪੈਸੇ ਕਿ ਹਾਂ ਨਸ਼ਾ ਵੇਚਿਆ ਇਹੀ ਵੀਡੀਓ ਸਾਰੇ ਬਿਲਕੁਲ ਇਹੀ ਵੀਡੀਓ ਹੈ ਜੀ ਇਹੀ ਪਰਿਵਾਰ ਆ ਏਸੇ ਡੇਢੀ ਦੇ ਉੱਤੇ ਜਿੱਥੇ ਜੀਸੀਬੀ ਐਂਟਰ ਹੋਈ ਹੈ ਉਸ ਡੇਢੀ ਦੇ ਉੱਤੇ ਬਾਹਰ ਦੀ ਵੀਡੀਓ ਇਹ ਟੋਟਲ 4 ਤੋਂ 5 ਪਰਿਵਾਰ ਮੈਂਬਰ ਹੈ ਜੀ ਬਿਲਕੁਲ ਇਹਨਾਂ ਦੇ ਉੱਤੇ ਨਸ਼ਾ ਤਸਕਰੀ ਦੇ ਇੱਕ ਇਹਨਾਂ ਦਾ ਭਤੀਜਾ ਉਹਨਾਂ ਤੇ ਲੁੱਟ ਖੋਹ ਦਾ ਮਾਮਲਾ ਦਰਜ ਹੈ